ਸ੍ਰੀ ਅਕਾਲ ਸਾਥੀਓ। ਸਾਥੀਓ, ਤੁਸੀਂ ਮੇਰੇ ਮਗਰ ਆਹ ਬੁੱਤ ਦੇਖ ਸਕਦੇ ਹੋ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ ਹੋਇਆ ਏ। ਇਹ ਆਪਣੇ ਢਿਲਵਾਂ ਟੋਲ ਪਲਾਜ਼ੇ ਦੇ ਲਾਗੇ ਆ, ਜਿੱਥੇ ਤੁਹਾਨੂੰ ਮੈਂ ਦਿਖਾਉਣਾ ਮੈਕਡੋਨਲਡ ਆ, ਡੋਮੀਨੋਜ਼ ਤੇ ਹੋਰ ਕਾਫੀ ਇਹ ਜਿਹੜੇ ਸ਼ੋਰੂਮ ਆ ਉੱਥੇ ਖੁੱਲ੍ਹੇ ਹੋਏ ਆ, ਸਟਾਰਬਕ ਵਗੈਰਾ, ਜਿੱਥੇ ਤੁਹਾਨੂੰ 500-500 ਰੁਪਏ ਦੀ ਕੌਫੀ ਦਾ ਕੱਪ ਮਿਲਦਾ। ਤੇ ਚਲੋ, ਜਿਸ ਬੰਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾਇਆ, ਮੈਂ ਉਹਦੀ ਸੋਚ ਨੂੰ ਸਲਾਮ ਕਰਦਾ, ਸ਼ੇਰੇ ਪੰਜਾਬ ਨੇ। ਪਰ ਮਹਾਰਾਜਾ ਰਣਜੀਤ ਸਿੰਘ ਨੇ ਅਜਿਹਾ ਪੰਜਾਬ ਦੇਖਿਆ ਸੀ ਜਿਹਦੇ ਵਿੱਚ ਅਮੀਰ ਗਰੀਬ ਅਜਿਹਾ ਸਭ ਬਰੋਬਰ ਹੁੰਦੇ ਸੀਗੇ। ਜੇ ਕੁੱਤੇ ਦੇ ਗਲ ਦੇ ਵਿੱਚ ਵੀ ਕੈਂਠਾ ਪਾ ਦਿੱਤਾ ਜਾਵੇ ਤੇ ਉਹ ਚੋਰੀ ਨਹੀਂ ਹੁੰਦਾ ਸੀਗਾ। ਤੇ ਚਲੋ, ਮੈਂ ਕਿਸੇ ਸੋਚ ਨਹੀਂ ਮਾੜੀ ਕਹਿੰਦਾ, ਪਰ ਇਹ ਜੋ ਇਲਾਕਾ ਵਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ, ਸਿਰਫ ਇਸ ਕਰਕੇ ਲਾਇਆ ਗਿਆ, ਚਲੋ ਉਹ ਇੱਕ ਬਹੁਤ ਵੱਡੀ ਸ਼ਖਸੀਅਤ ਆ, ਪਰ ਕੀ ਮਹਾਰਾਜਾ ਰਣਜੀਤ ਦਾ ਜੋ ਰਾਜ ਸੀਗਾ, ਜਿਹਦੇ ਵਿੱਚ ਅਮੀਰ ਗਰੀਬ ਸਭ ਏਕ ਸੀਗੇ, ਤੇ ਕੀ ਜੋ ਇੱਥੇ ਆ ਸਟਾਰਬਕ, ਡੋਮੀਨੋਜ਼ ਆ, ਕਿੱਥੇ ਕਿ ਗਰੀਬ ਬੰਦਾ ਇੱਥੇ ਆ ਸਕਦਾ? ਕਿ ਦਿਹਾੜੀਦਾਰ ਬੰਦਾ ਇੱਥੇ ਆ ਕੇ ਚਾਹ ਦਾ ਕੱਪ, ਕੌਫੀ ਦਾ ਕੱਪ ਪੀ ਸਕਦਾ? ਨਹੀਂ ਪੀ ਸਕਦਾ। ਮੈਂ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਕਰਦਾ ਤੇ ਨਾ ਹੀ ਕੋਈ ਇਸ ਨੂੰ ਨਿੱਜੀ ਤੌਰ ਤੇ ਵਰਤੇ, ਪਰ ਮੈਂ ਵੈਸੇ ਇਤਿਹਾਸ ਤੌਰ ਤੇ ਗੱਲ ਕਰਦਾ ਵੀ ਮਹਾਰਾਜਾ ਰਣਜੀਤ ਸਿੰਘ ਜੋ ਸੀਗੇ, ਜਿਨ੍ਹਾਂ ਨੇ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਸੋਨਾ ਚੜ੍ਹਾਇਆ ਸੀਗਾ ਤੇ ਇੱਕ ਕੋਈ ਆਪਣੇ ਹਿੰਦੂ ਮੰਦਰ ਦੇ ਵਿੱਚ, ਕਿਸੇ ਨੂੰ ਪਤਾ ਹੋਊਗਾ, ਚੀਜ਼ ਦੀ ਸੋਧ ਕਰਦੇ, ਉੱਥੇ ਸੋਨਾ ਚੜ੍ਹਾਇਆ ਸੀ, ਬਰਾਬਰ ਸੋਨਾ ਚੜ੍ਹਾਇਆ ਸੀਗਾ। ਤੇ ਉਹਨਾਂ ਦੇ ਭਾਅ ਦੇ ਵਿੱਚ ਅਮੀਰ ਗਰੀਬ ਸਾਰੇ ਇੱਕ ਹੁੰਦੇ ਸੀ। ਪਰ ਅੱਜ ਇੱਥੇ ਇਹ ਬੁੱਤ ਲੱਗਾ ਹੋਇਆ, ਡੋਮੀਨੋਜ਼, ਮੈਕਡੋਨਲਡ, ਸਟਾਰਬਕ, ਪਿਊਮਾ, ਰੀਬੋਕ, ਕੀ ਗਰੀਬ ਬੰਦਾ ਇੱਥੋਂ ਇੱਕ ਬਨੈਣ ਵੀ ਖਰੀਦ ਸਕਦਾ? ਨਹੀਂ ਖਰੀਦ ਸਕਦਾ। ਤੇ ਤੁਸੀਂ ਕੀ ਕਹਿਣਾ ਚਾਹੋਗੇ? ਸਰਕਾਰਾਂ ਵੀ ਕਹਿੰਦੀਆਂ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਾਂਗੇ, ਪਰ ਆਹ ਵਿਦੇਸ਼ ਵਾਲੀਆਂ ਚੀਜ਼ਾਂ ਜੋ ਇੰਗਲੈਂਡ, ਜਿਸ ਤੋਂ ਆਪਣੇ ਗੋਰਿਆਂ ਤੋਂ ਆਪਾਂ ਆਜ਼ਾਦੀ ਲਈ ਆ, ਉਹ ਗੋਰੇ ਅੱਜ ਫਿਰ ਸਾਡੇ ਤੇ ਆ ਕੇ ਵੀ ਸਾਨੂੰ ਗੁਲਾਮ ਬਣਾ ਰਹੇ ਆ। ਆਹ ਜਿਹੜੀ ਡਬਲ ਰੋਟੀ ਆ, ਖਰਾਬ ਕਣਕ ਦੀ ਡਬਲ ਰੋਟੀ ਬਣਦੀ ਆ, ਜੋ ਅਸੀਂ ਅੱਜ ਜਿਹੜਾ ਅਸੀਂ ਪੀਜ਼ੇ ਦੇ ਰੂਪ ਦੇ ਵਿੱਚ ਕਹਿ ਲਈਏ ਜਾਂ ਕਿੱਦਾਂ ਕਹਿ ਲਈਏ, ਆਪਾਂ ਖਾ ਰਹੇ, ਸਟੈਂਡਰਡ ਦਿਖਾਉਂਦੇ ਆ। ਕੌਫੀ ਦਾ ਕੱਪ, ਕੀ ਇੱਕ ਬੂਰੀ ਮੱਝ ਦਾ ਚੋਇਆ ਹੋਇਆ ਦੁੱਧ, ਠੀਕ ਹੈ ਜੀ, ਜੋ ਕਾੜ੍ਹਨੀ ਚੋਂ ਕੱਢਿਆ ਹੋਵੇ, ਉਹ ਇਹ ਜਿਹੜਾ 400 ਦਾ ਸਟਾਰਬਕ ਮਿਲਦਾ, ਕੀ ਉਹਦੀ ਰੀਸ ਕਰ ਲੂਗਾ? ਠੀਕ ਹੈ ਜੀ, ਇਹ ਚੀਜ਼ ਸਾਨੂੰ ਸੋਚਣੀ ਚਾਹੀਦੀ ਆ। ਆਹ ਦੇਖੋ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੁੱਤ ਕਿੱਥੇ ਲਾਇਆ ਗਿਆ? ਕੀ ਇਹ ਚੀਜ਼ ਨਾਲ ਇਹ ਚੀਜ਼ਾਂ ਮੇਲ ਖਾਂਦੀਆਂ? ਪਰ ਚਲੋ, ਮਾਲਕ ਦੀ ਸੋਚ ਨੂੰ ਮੈਂ ਸਲਾਮ ਕਰਨਾ ਚਾਹੁੰਦਾ ਵਾਂ, ਪਰ ਸਰਕਾਰਾਂ ਨੂੰ ਚਾਹੀਦਾ ਵੀ ਮਾਹੌਲ ਇਹੋ ਜਿਹਾ ਬਣਾਉਣ। ਪੰਜਾਬ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾਇਆ ਜਾਂਦਾ ਸੀ, ਉਹ ਵੀ ਚੋਰੀ ਨਹੀਂ ਹੁੰਦਾ ਸੀਗਾ ਤੇ ਸਾਰੇ ਅਮੀਰ ਗਰੀਬ ਇੱਕ ਸੀਗੇ। ਤੇ ਇਹ ਬੇਨਤੀ ਨੂੰ ਸਵੀਕਾਰ ਕਰਿਓ। ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।